ਭਾਈ ਜੇਠਾ ਜੀ ਦੀ ਐਸੀ ਹਾਲਤ ਹੋ ਗਈ, ਗਲੀਆਂ ਦੇ ਵਿੱਚ ਖੇਡਦੇ ਨੇ, ਕੋਈ ਵੀ ਸ਼ਰੀਕੇ ਭਾਈਚਾਰੇ ਦੇ ਵਿੱਚੋਂ ਬੁਲਾਉਣ ਵਾਸਤੇ ਰਾਜੀ ਨਹੀਂ। ਗੁਰੂ ਪਿਆਰਿਓ, ਜਦੋਂ ਮਾਂ ਬਾਪ ਸੰਸਾਰ ਤੋਂ ਤੁਰ ਜਾਵੇ, ਉਸ ਵੇਲੇ ਇੱਕੋ ਇੱਕ ਸਹਾਰਾ ਹੁੰਦਾ ਹੈ ਨਾਨਕਾ ਪਰਿਵਾਰ। ਔਰ ਗੁਰੂ ਪਿਆਰਿਓ, ਭਾਈ ਜੇਠਾ ਜੀ ਦੇ ਨਾਨਕੇ ਪਰਿਵਾਰ ਅੰਦਰ ਨਾ ਭਾਈ ਜੇਠਾ ਜੀ ਦਾ ਨਾਨਾ ਹੈ, ਨਾ ਕੋਈ ਮਾਮਾ ਮਾਮੀ ਹੈ, ਕੇਵਲ ਬਿਰਧ ਵਿਧਵਾ ਨਾਨੀ ਹੈ। ਅੱਤ ਦੀ ਘਰ ਦੇ ਵਿੱਚ ਗਰੀਬੀ ਹੈ। ਸਵੇਰ ਦਾ ਪ੍ਰਸ਼ਾਦਾ ਪੱਕਿਆ, ਸ਼ਾਮ ਦਾ ਪਤਾ ਨਹੀਂ ਘਰ ਦੇ ਵਿੱਚ ਪੱਕਣਾ ਜਾਂ ਨਹੀਂ ਪੱਕਣਾ। ਇੰਨੀ ਗਰੀਬੀ ਅੱਤ ਦੀ। ਨਾਨੀ ਦੇ ਘਰ ਦੇ ਵਿੱਚ ਬਾਸਰਕੇ ਗਿੱਲਾਂ, ਜੋ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਅਸਥਾਨ ਨਗਰ ਹੈ, ਉਸ ਨਗਰ ਦੇ ਵਿੱਚ ਬਾਸਰਕੇ ਗਿੱਲਾਂ ਭਾਈ ਜੇਠਾ ਜੀ ਦੇ ਨਾਨਕੇ ਸਨ। ਇੱਕੋ ਇੱਕ ਨਾਨਕਾ ਪਰਿਵਾਰ ਸਹਾਰਾ ਹੁੰਦਾ ਹੈ, ਪਰ ਇੱਕੋ ਇੱਕ ਵਿਧਵਾ ਨਾਨੀ ਹੈ, ਅੱਤ ਦੀ ਗਰੀਬੀ ਹੈ। ਆਖਰਕਾਰ ਇੱਕ ਦਿਨ ਦੋਹਤੇ ਦੇ ਪਿਆਰ ਨੇ ਆਂਦਰਾਂ ਨੂੰ ਖਿੱਚ ਪਾਈ। ਨਾਨੀ ਦੇ ਮਨ ਦੇ ਵਿੱਚ ਖਿਆਲ ਆਇਆ ਹੈ ਕਿ ਮੇਰਾ ਧੀ ਜਵਾਈ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਮੈਂ ਆਪਣੇ ਦੋਹਤਰੇ ਦਾ ਜਾ ਕੇ ਹਾਲ ਚਾਲ ਪੁੱਛਾਂ। ਬਾਸਰਕੇ ਗਿੱਲਾਂ ਤੋਂ ਤੁਰੀ ਹੈ ਨਾਨੀ, ਪਹੁੰਚ ਗਈ ਚੂਨਾ ਮੰਡੀ ਲਾਹੌਰ ਅੰਦਰ। ਕੀ ਦੇਖਿਆ ਹੈ? ਭਾਈ ਜੇਠਾ ਗਲੀਆਂ ਦੇ ਵਿੱਚ ਫਿਰਦਾ ਹੈ, ਪੈਰੋਂ ਨੰਗਾ ਹੈ, ਬਸਤਰ ਫਟੇ ਹੋਏ ਨੇ, ਕੇਸ ਖਿੱਲਰੇ ਹੋਏ ਨੇ, ਨਾ ਕਿਸੇ ਨੇ ਚੰਗੀ ਤਰ੍ਹਾਂ ਕੇਸ ਵਾਹੇ, ਨਾ ਕੋਈ ਬਸਤਰ ਦੇਣ ਵਾਸਤੇ ਸਾਕ ਸੰਬੰਧੀ, ਸ਼ਰੀਕਾ ਭਾਈਚਾਰਾ, ਚਾਚੇ ਤਾਏ ਤਿਆਰ ਨੇ। ਔਰ ਆਪਣੇ ਬੱਚਿਆਂ ਨੂੰ ਵੀ ਰੋਕ ਦਿੱਤਾ ਭਾਈ ਜੇਠਾ ਜੀ ਦੇ ਨਾਲ ਖੇਡਣ ਤੋਂ। ਨਾਨੀ ਆਈ, ਭਾਈ ਜੇਠਾ ਜੀ ਦੀ ਆਪਣੇ ਦੋਹਤਰੇ ਦੀ ਹਾਲਤ ਦੇਖੀ, ਭੁੱਬਾਂ ਨਿਕਲ ਗਈਆਂ ਵਿਧਵਾ ਨਾਨੀ ਦੀਆਂ। ਉਸ ਵੇਲੇ ਭਾਈ ਜੇਠਾ ਜੀ ਆ ਕੇ ਨਾਨੀ ਨੂੰ ਚਿੰਬੜੇ ਲੱਤਾਂ ਨੂੰ, ਕਹਿਣ ਲੱਗੇ, ਨਾਨੀ ਮਾਂ, ਉਸ ਅਕਾਲ ਪੁਰਖ ਪਰਮਾਤਮਾ ਨੇ ਇਹ ਭਾਣਾ ਮੇਰੇ ਨਾਲ ਹੀ ਕਿਉਂ ਵਰਤਾਉਣਾ ਸੀ? ਮੇਰੇ ਮਾਂ-ਬਾਪ ਮੈਨੂੰ ਛੱਡ ਕੇ ਨਾਨੀ ਮਾਂ ਕਿਉਂ ਤੁਰ ਗਏ? ਜਿਵੇਂ ਭਾਈ ਜੇਠਾ ਜੀ ਰੋ ਰੋ ਕੇ ਆਪਣੀ ਨਾਨੀ ਦੇ ਨਾਲ ਗੱਲਾਂ ਕਰ ਰਿਹਾ ਹੈ, ਜਥਾ ਆਪ ਜੀ ਦੀ ਸੇਵਾ ਵਿੱਚ ਹੈ, ਇਉਂ ਕਹਿ ਰਿਹਾ ਜੀ।
ਜਦੋਂ ਤੱਕਿਆ ਨਾਨੀ ਨੇ ਜੇਠਾ ਗਲੀਆਂ ਦੇ ਵਿੱਚ ਫਿਰਦਾ, ਤੱਕ ਹਾਲਤ ਦੋਹਤੇ ਦੀ, ਹੋ ਗਿਆ ਬਹੁਤ ਦੁਖੀ ਸੀ ਹਿਰਦਾ।
ਲੱਤਾਂ ਨਾਲ ਚਿੰਬੜਿਆ ਜੇਠਾ ਮਣ ਮਣ ਹੰਝੂ ਕੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਜਦ ਤੱਕਿਆ ਨਾਨੀ ਨੇ ਜੇਠਾ ਗਲੀਆਂ ਦੇ ਵਿੱਚ ਫਿਰਦਾ, ਤੱਕ ਹਾਲਤ ਦੋਹਤੇ ਦੀ, ਹੋ ਗਿਆ ਬਹੁਤ ਦੁਖੀ ਸੀ ਹਿਰਦਾ।
ਲੱਤਾਂ ਨਾਲ ਚਿੰਬੜਿਆ ਜੇਠਾ ਮਣ ਮਣ ਹੰਝੂ ਗੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਮੈਨੂੰ ਜਦ ਤੱਕਦੇ ਨੇ ਸਾਰੇ ਵੱਟ ਮੱਥੇ ਤੇ ਪਾਉਂਦੇ, ਮੇਰੇ ਨਾਲ ਖੇਡਣ ਲਈ ਨਾ ਹੀ ਬੱਚੇ ਉਹਨਾਂ ਦੇ ਆਉਂਦੇ।
ਮੈਂ ਰੋਂਦਾ ਰਹਿੰਦਾ ਕੱਲਾ ਉੱਠ ਕੇ ਸੁਬਾਹ ਸਵੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਕਿਉਂ ਮੰਦਾ ਬੋਲਦੀਆਂ ਮੈਨੂੰ ਮੇਰੀਆਂ ਚਾਚੀਆਂ ਤਾਈਆਂ, ਖਾ ਖਾ ਕੇ ਠੋਕਰਾਂ ਮੈਂ ਨਾਨੀ ਹੋ ਗਿਆ ਵਾਂਗ ਸ਼ੁਦਾਈਆਂ।
ਹੁਣ ਤਾਂ ਮੈਨੂੰ ਹੀ ਪਾਲੇ ਆਣ ਦੁੱਖਾਂ ਨੇ ਘੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਜਿਸ ਦਿਨ ਦੀ ਮਾਂ ਤੁਰ ਗਈ, ਨਾ ਹੀ ਮੈਨੂੰ ਕਿਸੇ ਬੁਲਾਇਆ ਬਈ, ਨਾ ਹੀ ਮੈਨੂੰ ਕਿਸੇ ਬੁਲਾਇਆ, ਨਾ ਬਾਪੂ ਵਾਂਗ ਰਹੀ ਕਿਸੇ ਨੇ ਘੁੱਟ ਕਲੇਜੇ ਲਾਇਆ।
ਛੱਡ ਕੇ ਜਾਵੀਂ ਨਾ, ਮੈਂ ਪਾਵਾਂ ਵਾਸਤੇ ਤੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਗੱਲ ਤੂੰ ਮੇਰੇ ਨਾਲ ਦੋਵੇਂ ਹੋ ਕੇ ਤੁਰ ਗਏ ਰੁੱਸੇ, ਮੈਂ ਫਿਰਾਂ ਵਾਂਗ ਅਨਾਥਾਂ ਦੇ, ਨਾ ਕੋਈ ਬਾਤ ਮੇਰੀ ਨੂੰ ਪੁੱਛੇ।
ਹੁੰਦੀ ਮਾਂ ਮੇਰੀ ਮੇਰੇ ਕਰਦੀ ਚਾਅ ਬਥੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਮੈਨੂੰ ਛੱਡ ਕੱਲੇ ਨੂੰ ਕਿੱਥੇ ਬਹਿ ਕੇ ਡੇਰਾ ਲਾ ਕੇ, ਕਿਉਂ ਕਰਦੇ ਯਾਦ ਨਹੀਂ, ਬਹਿ ਗਏ ਚੇਤਾ ਕਿਉਂ ਭੁਲਾ ਕੇ।
ਕਹਿ ਦੇ ਉਹਨਾਂ ਨੂੰ ਛੇਤੀ ਪਾਉਣ ਵਾਪਸੀ ਮੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਰੋ ਰੋ ਕੇ ਨਾਨੀ ਮਾਂ ਘੁੱਟ ਘੁੱਟ ਛਾਤੀ ਦੇ ਨਾਲ ਲਾਵੇ, ਦੁੱਖਾਂ ਦਾ ਦਿਨ ਐਸਾ ਵੈਰੀ ਦੁਸ਼ਮਣ ਤੇ ਨਾ ਆਵੇ।
ਪਲ ਪਾਸਰੇ ਕੇ ਉੱਠ ਕੇ ਤੁਰ ਪਏ ਸੁਬਾਹ ਸਵੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।